ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਥਾਣਾ ਛੇਹਰਟਾ ਦੇ SHO ਦੇ ਨਾਂ ਦੇ ਉੱਤੇ 5 ਲੱਖ ਰੁਪਏ ਦੀ ਰਿਸ਼ਵਤ ਮੰਗਣ ਵਾਲੇ ਨੌਜਵਾਨ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਅੰਮ੍ਰਿਤਸਰ ਮਾਨਯੋਗ ਅਦਾਲਤ ਦੀਆਂ, ਜਿੱਥੇ ਇਸ ਨੌਜਵਾਨ ਨੂੰ ਵਿਜੀਲੈਂਸ ਦੇ ਵੱਲੋਂ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਨੌਜਵਾਨ ਦਾ ਨਾਮ ਲਲਿਤ ਅਰੋੜਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਬੀਤੇ ਦਿਨ ਵਿਜੀਲੈਂਸ ਦੇ ਵੱਲੋਂ 5 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਥਾਣਾ ਛੇਹਰਟਾ ਦੇ SHO ਦੇ ਵੱਲੋਂ ਕਿਸੇ ਕੇਸ ਨੂੰ ਰਫਾ ਦਫਾ ਕਰਨ ਦੇ ਲਈ 25 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ, ਜਿਸ ਦੀ ਪਹਿਲੀ ਕਿਸ਼ਤ 5 ਲੱਖ ਰੁਪਏ ਸੀ ਔਰ ਜਦ ਨੌਜਵਾਨ 5 ਲੱਖ ਰੁਪਏ ਲੈਣ ਦੇ ਲਈ ਜਾਂਦਾ ਹੈ ਤਾਂ ਮੌਕੇ ਦੇ ਉੱਤੇ ਪਹੁੰਚੀ ਵਿਜੀਲੈਂਸ ਦੀ ਟੀਮ ਦੇ ਵੱਲੋਂ ਇਸ ਨੌਜਵਾਨ ਨੂੰ ਰੰਗੇ ਹੱਥੀਂ ਕਾਬੂ ਕਰ ਲਿੱਤਾ ਗਿਆ। ਤਾਂ ਅੱਜ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਫਸਾਇਆ ਜਾ ਰਿਹਾ ਹੈ, ਮੇਰਾ ਇਸ ਕੇਸ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਬਲਕਿ ਥਾਣਾ ਛੇਹਰਟਾ ਦੇ SHO ਦੇ ਵੱਲੋਂ ਹੀ ਪੈਸੇ ਦੀ ਮੰਗ ਕੀਤੀ ਗਈ ਸੀ, SHO ਦੇ ਵੱਲੋਂ ਹੀ ਪਾਰਟੀ ਦੇ ਨਾਲ ਡੀਲ ਚੱਲ ਰਹੀ ਸੀ, ਪਰ ਮੈਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ। ਤਾਂ ਮਾਮੂਲੀ ਜਿਹਾ ਮੈਂ ਇੱਕ ਦੁਕਾਨਦਾਰ ਹਾਂ। ਤਾਂ ਇਸ ਕੇਸ ਦੇ ਵਿੱਚ ਥਾਣਾ ਛੇਹਰਟਾ ਦੇ SHO ਦੀ ਕਿੰਨੀ ਕੁ ਸ਼ਮੂਲੀਅਤ ਸੀ, ਇਸ ਦਾ ਵਿਜੀਲੈਂਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਵੇਗਾ। ਪਰ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਵਾਰ ਫਿਰ ਅੰਮ੍ਰਿਤਸਰ ਦੇ ਵਿੱਚ ਖਾਕੀ ਦਾਗਦਾਰ ਹੋਈ ਹੈ। 25 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਹੈ ਉਹ ਮੰਗੀ ਗਈ ਸੀ ਕੇਸ ਨੂੰ ਰਫਾ ਦਫਾ ਕਰਨ ਦੇ ਲਈ ਥਾਣਾ SHO ਦੇ ਵੱਲੋਂ। ਤਾਂ ਜਦ ਰਿਸ਼ਵਤ ਦੀ ਪਹਿਲੀ ਕਿਸ਼ਤ ਲੈਣ ਦੇ ਲਈ ਨੌਜਵਾਨ ਨੂੰ ਭੇਜਿਆ ਗਿਆ ਔਰ ਨੌਜਵਾਨ ਜਦ ਕਿਸ਼ਤ ਲੈਣ ਦੇ ਲਈ ਜਾਂਦਾ ਹੈ ਤਾਂ ਵਿਜੀਲੈਂਸ ਦੇ ਵੱਲੋਂ ਮੌਕੇ ਦੇ ਉੱਤੇ ਹੀ ਨੌਜਵਾਨ ਨੂੰ ਰੰਗੇ ਹੱਥੀਂ ਕਾਬੂ ਕਰ ਲਿੱਤਾ ਗਿਆ। ਤਾਂ ਅੱਜ ਉਸ ਨੌਜਵਾਨ ਨੂੰ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਮੌਕੇ ਦੇ ਉੱਤੇ ਨੌਜਵਾਨ ਦੇ ਵੱਲੋਂ ਆਪਣੇ ਆਪ ਨੂੰ ਬੇਕਸੂਰ ਦੱਸਿਆ ਗਿਆ ਔਰ ਕਿਹਾ ਗਿਆ ਕਿ ਮੇਰਾ ਇਸ ਕੇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੇਰਾ ਇਸ ਕੇਸ ਦੇ ਵਿੱਚ ਕੋਈ ਰੋਲ ਨਹੀਂ ਹੈ, ਬਲਕਿ ਸਿੱਧਾ SHO ਦੇ ਵੱਲੋਂ ਹੀ ਪਾਰਟੀ ਦੇ ਨਾਲ ਡੀਲ ਚੱਲ ਰਹੀ ਸੀ, SHO ਦੇ ਵੱਲੋਂ ਹੀ ਪੈਸੇ ਦੀ ਮੰਗ ਕੀਤੀ ਗਈ ਸੀ ਔਰ ਮੈਨੂੰ ਸਿਰਫ ਇਸ ਕੇਸ ਦੇ ਵਿੱਚ ਫਸਾਇਆ ਜਾ ਰਿਹਾ। ਤਾਂ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਜੀਲੈਂਸ ਦੀ ਕਾਰਵਾਈ ਦੇ ਵਿੱਚ SHO ਦੀ ਕੀ ਭੂਮਿਕਾ ਨਿਕਲ ਕੇ ਸਾਹਮਣੇ ਆਉਂਦੀ ਹੈ। ਹਾਂਜੀ ਲਲਿਤ ਭਾਈ, ਕੀ ਕਹਿਣਾ ਚਾਹੋਗੇ, ਤੁਹਾਡੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ, ਜਿਹੜੇ ਪੈਸੇ ਮੰਗੇ ਨੇ?
ਹੈਗਾ ਇਹ ਕੇਸ ਤੇ ਤੁਸੀਂ ਕਿਰਪਾ ਕਰਕੇ ਦਫ਼ਤਰ ਆ ਜਾਓ, ਉੱਥੇ ਤੁਹਾਨੂੰ ਦੱਸ ਦਿੰਦੇ ਆਪਾਂ। ਨਹੀਂ ਨਹੀਂ, ਇੱਥੇ ਨਹੀਂ ਨਹੀਂ, ਇੱਥੇ ਸਿਕਿਉਰਿਟੀ ਥ੍ਰੈਟ ਹੈਗਾ, ਇੱਥੇ ਅਸੀਂ ਨਹੀਂ ਕਰ ਸਕਦੇ, ਓਪਨ ਏਰੀਆ ਹੈਗਾ। ਹੈਂ? ਰਿਮਾਂਡ ਦੱਸ ਦਿੰਦੇ ਤੁਹਾਨੂੰ ਕਿੰਨੇ ਦਿਨ ਦਾ ਮਿਲਿਆ।
ਮੇਰੇ ਤੇ ਬਿਲਕੁਲ ਨਜਾਇਜ਼ ਪਾਏ ਗਏ, ਜੇਬ 'ਚ ਮੇਰੇ ਝੋਲੀ 'ਚ ਪੈਸੇ ਪਾ ਕੇ, ਝੋਲੀ 'ਚ ਪੈਸੇ ਪਾ ਕੇ ਮੈਨੂੰ ਹਰਾਸ ਕਰਕੇ ਮੇਰੇ ਕੋਲ ਜੋਬ ਬਣਾਇਆ। ਮੈਂ ਕੁਛ ਨਹੀਂ ਮੰਗਿਆ ਜੀ, ਮੇਰਾ ਕੋਈ ਹਾਂਜੀ SHO ਉਹਨਾਂ ਦੇ ਨਾਲ ਮੁੱਕੀ ਆ, ਮੇਰੇ ਨਾਲ ਕੋਈ, ਮੈਂ ਤੇ ਆਮ ਦੁਕਾਨਦਾਰ ਬੰਦਾ ਜੀ।
SHO ਦਾ ਕੀ ਨਾਂ ਜੀ?
SHO Vinod.
Manoj Kumar ਦਾ ਨਾਂ ਆ ਰਿਹਾ।
ਹਾਂਜੀ, ਮੇਰਾ ਤਾਂ ਕੋਈ ਮਤਲਬ ਨਹੀਂ।
ਭਾਜੀ
ਬਸ ਕਰੋ ਯਾਰ, ਕੋਈ ਪੈਸੇ ਨਹੀਂ ਮੰਗੇ ਕਿ ਮੈਂ
ਤੁਹਾਡੀ ਰਿਕਾਰਡਿੰਗ ਵਿਜੀਲੈਂਸ ਨੂੰ ਪਹੁੰਚੀ ਹੈ?
ਹਾਂਜੀ, SHO ਨੇ ਕਿੰਨੇ ਪੈਸੇ ਮੰਗੇ ਦੱਸ ਦਿਓ ਮਾੜਾ ਜਿਹਾ। ਡੀਲ ਕਰ ਦਿਓ ਜੀ।
SHO ਨੇ ਕਿਹਾ
SHO ਨੇ ਕਿੰਨੇ ਪੈਸੇ ਮੰਗੇ ਆ?
ਨਹੀਂ ਜੀ, ਉਹਨਾਂ ਦੇ ਨਾਲ ਗੱਲ ਸੀ, ਮੇਰੇ ਤੇ ਕੋਈ, ਮੈਂ ਤੇ ਆਮ ਦੁਕਾਨਦਾਰ ਬੰਦਾ ਜੀ। ਨਹੀਂ, ਮੈਂ 5 ਲੱਖ ਕੋਈ ਨਹੀਂ ਮੰਗੇ, ਮੈਂ ਕੋਈ ਨਹੀਂ ਸਰ, ਮੈਂ ਮੇਰਾ
ਦੁਕਾਨਦਾਰ ਬਾਤ ਹੋਈ ਹੋਵੇ। ਚਲੋ ਚਲੋ।